ਵਿਧਾਨ ਸਭਾ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਮਤਾ ਪੇਸ਼ ਹੋ ਚੁੱਕਿਆ, ਕਿਉਂਕਿ ਸਾਨੂੰ ਜੋ ਹੜ੍ਹਾਂ ਵਾਸਤੇ ਸਹਾਇਤਾ ਚਾਹੀਦੀ ਸੀ ਪੰਜਾਬ ਨੂੰ, ਉਹ ਉਸ ਹਿਸਾਬ ਨਾਲ ਨਹੀਂ ਮਿਲ ਸਕੀ। ਕਿਸਾਨਾਂ ਦੇ ਖਾਤਿਆਂ 'ਚ ਜਾਊਗੀ, ਇਹ ਉੱਧਰ ਨਹੀਂ ਜਾਣੀ ਹੈਗੀ, ਪੰਜਾਬ ਸਰਕਾਰ ਨੂੰ ਨਹੀਂ ਦਿੱਤੀ ਜਾਣੀ। ਅਤੇ ਉਹ ਐਕਚੁਅਲੀ ਕੀ ਹੈਗਾ,
ਉਹਦੇ ਵਿੱਚ ਅੱਜ ਉਹ ਆਪਣੇ ਬਿਆਨ ਤੋਂ ਮੁੱਕਰ ਵੀ ਗਿਆ।
ਢਿੱਲੋਂ ਸਾਹਿਬ 60,000 ਕਰੋੜ ਦਿੱਤਾ ਸੀ ਪੈਕੇਜ, ਉਹ ਤੁਹਾਡੇ ਮੇਰੇ ਪੈਸੇ ਦਾ ਹੀ ਆ, ਉਹ ਸਾਡੇ ਟੈਕਸ ਦਾ ਪੈਸਾ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਜਾ ਰਿਹਾ। ਕਿਉਂ ਉੱਥੇ ਕਿਉਂ ਦਿੱਤਾ ਗਿਆ ਸੀਗਾ? ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਉੱਥੇ ਫਿਰ ਤੁਸੀਂ ਕਹਿੰਦੇ ਸਰਵੇਖਣ ਹੋਊਗਾ ਜੀ, ਆਹ ਰਿਪੋਰਟਾਂ ਚਾਹੀਦੀਆਂ ਜੀ, ਫਿਰ ਤੁਹਾਨੂੰ ਮਿਲੇਗਾ। ਹਾਲੇ ਤੱਕ ਕੁਛ ਨਹੀਂ ਦਿੱਤਾ,
ਪਰ ਦੂਜੇ ਪਾਸੇ ਸਰਮਾਏਦਾਰਾਂ ਦਾ ਲੱਖਾਂ 16 ਲੱਖ ਕਰੋੜ ਰੁਪਈਆ ਉਹ ਤੁਸੀਂ ਮਾਫ ਕਰ ਦਿੱਤਾ ਜਾਂਦਾ ਹੈਗਾ।
ਉਹ ਮਾਫ ਕੀਤਾ ਜੀ। ਬਿਲਕੁਲ
ਵਿਦਵਾਨ ਤਰ੍ਹਾਂ ਦਾ ਬੰਦਾ ਹੈ, ਉਹ ਲੰਬਾ ਵੀ ਬੋਲ ਸਕਦਾ, ਦੂਜਾ ਬੰਦਾ ਉਸ ਤਰੀਕੇ ਨਾਲ ਨਹੀਂ ਬੋਲ ਸਕਦਾ।
ਜੀ ਜੀ।
ਤਾਂ ਭਾਰਤੀ ਜਨਤਾ ਪਾਰਟੀ ਖਹਿੜਾ ਛਡਾਉਣ ਵਾਸਤੇ ਵਿਧਾਨ ਸਭਾ ਚੋਂ ਬਾਹਰ ਨਿਕਲੀ ਹੈ।
ਵੀ ਉਹਦੇ ਵਿੱਚ ਜੀ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ, ਅਤੇ ਦੂਸ਼ਣਬਾਜ਼ੀ ਤਾਂ ਹੁਣ ਇਹ ਇੱਧਰ ਕਿਹੜਾ ਨਹੀਂ ਮੌਕ ਸੈਸ਼ਨ 'ਚ ਕੀਤੀ ਜਾ ਰਹੀ, ਸੇਮ ਉਹੀ ਚੀਜ਼ ਇੱਧਰ ਹੋ ਰਹੀ ਹੈ।
D5 channel Punjabi ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ। ਜਿਹੜੀ ਹਾਕਮ ਧਿਰ ਆਮ ਆਦਮੀ ਪਾਰਟੀ, ਉਹਨਾਂ ਨੇ ਇੱਕ ਮਤਾ ਲਿਆਂਦਾ ਹੈ। ਉਹ ਮਤੇ ਦੇ ਉੱਤੇ ਬਹਿਸ ਹੋਵੇਗੀ ਨਹੀਂ ਹੋਵੇਗੀ ਸਾਨੂੰ ਨਹੀਂ ਪਤਾ, ਲੇਕਿਨ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੇ ਆਪਣੇ ਤੌਰ ਦੇ ਉੱਤੇ ਹੀ ਆਪਣੇ ਨਵੇਂ-ਨਵੇਂ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ। ਭਾਰਤੀ ਜਨਤਾ ਪਾਰਟੀ, ਉਹਨਾਂ ਦੇ ਕੋਲ ਦੋ ਵਿਧਾਇਕ ਨੇ, ਉਹਨਾਂ ਨੇ ਇੱਕ ਮੌਕ ਵਿਧਾਨ ਸਭਾ ਦਾ ਸੈਸ਼ਨ ਆਪਣੇ ਪਾਰਟੀ ਦੇ ਦਫ਼ਤਰ ਸੈਕਟਰ 37 ਦੇ ਵਿੱਚ ਚੰਡੀਗੜ੍ਹ 'ਚ ਅੱਜ ਸ਼ੁਰੂ ਕਰ ਦਿੱਤਾ। ਇੱਕ ਪਾਸੇ ਜਿੱਥੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਉਸੇ ਮੌਕੇ ਐਨ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਮੌਕ ਇਸ ਤਰ੍ਹਾਂ ਦਾ ਸੈਸ਼ਨ ਚਲਾਉਣਾ ਇਹ ਕਿੰਨਾ ਕੁ ਜਾਇਜ਼ ਹੈ, ਕਿੰਨਾ ਕੁ ਨਹੀਂ ਹੈ, ਇਹਦੇ ਉੱਤੇ ਗੱਲ ਕਰਨ ਵਾਸਤੇ ਅਸੀਂ ਦੋ ਭਰਾ ਤੁਹਾਡੇ ਕੋਲੇ ਹਾਜ਼ਰ ਹੈ। ਮੇਰਾ ਸਾਥ ਦੇਣਗੇ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ ਸ਼ਖਸੀਅਤ ਮਹਿਤਾਬੂਦੀਨ ਜੀ, ਜਿਹੜੇ ਕਿ ਬਹੁਤ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਮਹਿਤਾਬੂਦੀਨ ਜੀ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਨਿੱਘਾ ਸਵਾਗਤ ਹੈ। ਇਹ ਜਿਹੜਾ ਭਾਰਤੀ ਜਨਤਾ ਪਾਰਟੀ ਅੱਜ ਇੱਕ ਮੌਕ ਲੈ ਕੇ ਆਈ ਹੈ ਵਿਧਾਨ ਸਭਾ ਦਾ ਸੈਸ਼ਨ ਕਿ ਅਸੀਂ ਤਾਂ ਅੱਡ ਤੌਰ ਦੇ ਉੱਤੇ ਚਲਾਉਣਾ ਹੈ।
ਜੀ,
ਤੁਹਾਡੀ ਨਜ਼ਰ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਿ ਮੇਨ ਸੈਸ਼ਨ ਤੋਂ ਪਾਸੇ ਹਟ ਕੇ ਲੋਕਾਂ ਦਾ ਧਿਆਨ ਡਾਈਵਰਟ ਕਰਨ ਵਾਲੇ ਪਾਸੇ ਤਾਂ ਨਹੀਂ ਲੱਗ ਰਿਹਾ?
ਬਿਲਕੁਲ ਬਿਲਕੁਲ ਸਹੀ ਕਿਹਾ ਹੈ ਤੁਸੀਂ, ਬਿਲਕੁਲ ਸਹੀ ਨਬਜ਼ ਫੜੀ ਹੈ ਤੁਸੀਂ। ਐਕਚੁਅਲੀ ਕੀ ਹੈ, ਵਿਧਾਨ ਸਭਾ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਮਤਾ ਪੇਸ਼ ਹੋ ਚੁੱਕਿਆ, ਕਿਉਂਕਿ ਸਾਨੂੰ ਜੋ ਹੜ੍ਹਾਂ ਵਾਸਤੇ ਸਹਾਇਤਾ ਚਾਹੀਦੀ ਸੀ ਪੰਜਾਬ ਨੂੰ, ਉਹ ਉਸ ਹਿਸਾਬ ਨਾਲ ਨਹੀਂ ਮਿਲ ਸਕੀ। ਅਤੇ ਸਿਰਫ 1600 ਕਰੋੜ ਰੁਪਏ ਦੇਣ ਦੀ ਗੱਲ ਕੀਤੀ ਹੈ, ਉਹ ਵੀ ਸਿਰਫ ਜਿਹੜੀ ਸਿੱਧੀ ਉਹਨਾਂ ਨੇ ਕਹਿ ਦਿੱਤਾ ਕੇਂਦਰ ਸਰਕਾਰ ਦੇ ਮੰਤਰੀ BL Verma ਨੇ ਵੀ ਸਿੱਧੀ ਕਿਸਾਨਾਂ ਦੇ ਖਾਤਿਆਂ 'ਚ ਜਾਊਗੀ, ਇਹ ਉੱਧਰ ਨਹੀਂ ਜਾਣੀ ਹੈਗੀ, ਪੰਜਾਬ ਸਰਕਾਰ ਨੂੰ ਨਹੀਂ ਦਿੱਤੀ ਜਾਣੀ। ਅਤੇ ਉਹ ਐਕਚੁਅਲੀ ਕੀ ਹੈਗਾ,
ਉਹਦੇ ਵਿੱਚ ਅੱਜ ਉਹ ਆਪਣੇ ਬਿਆਨ ਤੋਂ ਮੁੱਕਰ ਵੀ ਗਿਆ।
ਆਹ ਥੋੜ੍ਹਾ ਜਿਹਾ ਟੇਢੇ ਢੰਗ ਨਾਲ ਗੱਲ ਉਹੀ ਕਹੀ ਹੈ, ਲੇਕਿਨ ਥੋੜ੍ਹਾ ਜਿਹਾ ਉਹਨਾਂ ਨੇ ਆਪਣਾ ਬਦਲਤਾ।
ਹਾਂ, ਵਿੰਗ ਬੁਲਾਵਾ ਜਿਹਾ ਪਾ ਲਿਆ
ਸਿਆਸਤ ਹੈ ਜੀ, ਸਿਆਸੀ ਰੰਗ ਨੇ ਜੀ ਇਹ। ਅਤੇ ਉਹ ਢਿੱਲੋਂ ਸਾਹਿਬ, ਐਕਚੁਅਲੀ ਕੀ ਹੈਗਾ, ਇਹ ਜਿਹੜੀ 20-21 ਨਵੰਬਰ 2017 ਨੂੰ ਕਿਸਾਨਾਂ ਨੇ ਵੀ ਇੱਕ ਸੰਸਦ ਲਾਈ ਸੀ ਪੈਰਲਲ, ਸਮਾਨਾਂਤਰ ਸੰਸਦ ਲਾਈ ਸੀਗੀ, ਅਤੇ ਉਹ ਉਸ ਤਰ੍ਹਾਂ ਹੀ ਇਹਨਾਂ ਨੇ ਸਮਾਨਾਂਤਰ ਜਿਹੜੀ ਵਿਧਾਨ ਸਭਾ ਸ਼ੁਰੂ ਕੀਤੀ ਹੈ। ਇਹ ਧਿਆਨ ਲਾਂਭੇ ਕਰਨ ਵਾਸਤੇ ਹੀ ਇੱਕ ਜਿਹੜਾ ਇੱਕ ਪ੍ਰਕਿਰਿਆ, ਇੱਕ ਉਹਨਾਂ ਦੀ ਇੱਕ ਕਵਾਇਦ ਹੈਗੀ ਹੈ, ਹੋਰ ਇਸ ਤੋਂ ਵੱਧ ਕੁਝ ਨਹੀਂ ਹੈਗਾ। ਹੁਣ ਤੁਸੀਂ ਦੇਖੋ ਬਈ ਪਰਸੋਂ ਅਜੇ 3 ਕੁ ਦਿਨ ਹੋਏ ਨੇ, 4 ਕੁ ਦਿਨ ਹੋਏ ਹੋਣਗੇ, ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਬਿਹਾਰ ਜਾ ਕੇ ਐਲਾਨ ਕਰਕੇ ਆਏ, ਮੁੱਖ ਮੰਤਰੀ ਰੁਜ਼ਗਾਰ ਯੋਜਨਾ, ਮਹਿਲਾ ਰੁਜ਼ਗਾਰ ਯੋਜਨਾ ਦਾ ਐਲਾਨ ਕੀਤਾ ਉਹਨਾਂ ਨੇ। ਉਹਦੇ ਅਧੀਨ 7500 ਕਰੋੜ ਰੁਪਈਆ ਜਿਹੜਾ ਹੈਗਾ 10 ਲੱਖ ਔਰਤਾਂ ਦੇ ਖਾਤਿਆਂ 'ਚ ਸਿੱਧਾ ਗਿਆ।
ਜੀ।
ਅਤੇ ਉਹ ਤੁਸੀਂ ਦੇਖੋ ਵੀ ਉੱਧਰ ਪੈਸੇ ਕਿਵੇਂ ਜਾ ਰਹੇ ਨੇ।
ਪਰ ਉੱਥੇ 36,000 ਕਰੋੜ ਰੁਪਇਆ ਟੋਟਲ ਵੀ ਦੇ ਕੇ ਆਏ ਨੇ।
ਪਿਛਲੇ ਸਾਲ ਢਿੱਲੋਂ ਸਾਹਿਬ 60,000 ਕਰੋੜ ਦਿੱਤਾ ਸੀ ਪੈਕੇਜ। ਉਹ ਤੁਹਾਡੇ ਮੇਰੇ ਪੈਸੇ ਦਾ ਹੀ ਆ, ਉਹ ਸਾਡੇ ਟੈਕਸ ਦਾ ਪੈਸਾ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਜਾ ਰਿਹਾ। ਕਿਉਂ ਉੱਥੇ ਕਿਉਂ ਦਿੱਤਾ ਗਿਆ ਸੀਗਾ? ਇਹ ਮੈਨੂੰ ਐਂ ਲੱਗਦਾ ਵੀ ਕਿਉਂਕਿ ਸਰਕਾਰ ਨੂੰ ਸਮਰਥਨ ਚਾਹੀਦਾ ਨਿਤਿਸ਼ ਕੁਮਾਰ ਜੀ ਦਾ, ਅਤੇ ਉੱਥੇ ਸਾਰਾ ਪੈਸਾ ਜਾ ਰਿਹਾ। ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਉੱਥੇ ਫਿਰ ਤੁਸੀਂ ਕਹਿੰਦੇ ਸਰਵੇਖਣ ਹੋਊਗਾ ਜੀ, ਆਹ ਰਿਪੋਰਟਾਂ ਚਾਹੀਦੀਆਂ ਜੀ, ਫਿਰ ਤੁਹਾਨੂੰ ਮਿਲੇਗਾ। ਹਾਲੇ ਤੱਕ ਕੁਛ ਨਹੀਂ ਦਿੱਤਾ, ਬਿਲਕੁਲ ਕੁਛ ਨਹੀਂ ਦਿੱਤਾ
ਤੁਸੀਂ ਠੀਕ ਕਹਿ ਰਹੇ ਹੋ, ਕਿਸਾਨ ਜਥੇਬੰਦੀਆਂ ਇਸ ਗੱਲ ਤੇ ਸਵਾਲ ਉਠਾਉਂਦੀਆਂ ਨੇ ਕਿ ਤੁਸੀਂ ਕਿਸਾਨਾਂ ਦੇ ਕਰਜ਼ੇ ਦੀ ਗੱਲ ਤਾਂ ਨਹੀਂ ਕਰਦੇ, ਜਿਵੇਂ ਕਿ ਇਹਦੇ ਵਿੱਚ ਆਪਾਂ ਕਰ ਰਹੇ ਹਾਂ, ਪਰ ਦੂਜੇ ਪਾਸੇ ਸਰਮਾਏਦਾਰਾਂ ਦਾ ਲੱਖਾਂ 16 ਲੱਖ ਕਰੋੜ ਰੁਪਈਆ ਉਹ ਤੁਸੀਂ ਮਾਫ ਕਰ ਦਿੱਤਾ ਜਾਂਦਾ ਹੈਗਾ।
ਜੀ। ਜੀ, ਉਹ ਮਾਫ ਕੀਤਾ ਜਾਂਦਾ, ਬਿਲਕੁਲ।
ਅੱਜ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਵਿਧਾਨ ਸਭਾ ਦੇ ਅੰਦਰ ਖੜ੍ਹ ਕੇ, ਭਾਵੇਂ ਉਹਨਾਂ ਦੇ ਇਹ ਨਹੀਂ ਹੈ ਕਿ ਵਿਧਾਇਕ ਕਿੰਨੇ ਨੇ, ਵਿਧਾਇਕ ਦੋ ਨੇ, ਇੱਕ ਪ੍ਰਥਾ ਸਾਡੇ ਹੋਰ ਗਲਤ ਚੱਲੀ ਹੋਈ ਹੈ ਕਿ ਜਿੰਨੇ ਤੁਹਾਡੇ ਵਿਧਾਇਕ ਨੇ ਸਮਾਂ ਤੁਹਾਨੂੰ ਉਨਾ ਹੀ ਮਿਲਣਾ ਹੈ।
ਜੀ। ਜੀ।
ਪਰ ਇਹ ਚੀਜ਼ ਦੇ ਵਿੱਚ ਜੇ ਮੁੱਦਾ ਚੰਗਾ ਹੋਵੇ, ਲੋਕਾਂ ਦੇ ਪੱਖ ਦਾ ਹੋਵੇ, ਲੋਕਾਂ ਦੇ ਹੱਕ ਦੇ ਵਿੱਚ ਹੋਵੇ, ਉੱਥੇ ਇਹ ਜਿਹੜਾ ਸਮਾਂ ਦਿੱਤਾ ਜਾਂਦਾ ਹੈ ਇਹਨੂੰ ਖਤਮ ਕੀਤਾ ਜਾਵੇ। ਕੋਈ ਬੰਦਾ, ਇੱਕ ਬੰਦਾ ਬਹੁਤ ਲੰਬਾ ਚੌੜਾ ਵਿਦਵਾਨ ਤਰ੍ਹਾਂ ਦਾ ਬੰਦਾ ਹੈ, ਉਹ ਲੰਬਾ ਵੀ ਬੋਲ ਸਕਦਾ, ਦੂਜਾ ਬੰਦਾ ਉਸ ਤਰੀਕੇ ਨਾਲ ਨਹੀਂ ਬੋਲ ਸਕਦਾ।
ਜੀ ਜੀ,
ਤਾਂ ਭਾਰਤੀ ਜਨਤਾ ਪਾਰਟੀ ਖਹਿੜਾ ਛਡਾਉਣ ਵਾਸਤੇ ਵਿਧਾਨ ਸਭਾ 'ਚੋਂ ਬਾਹਰ ਨਿਕਲੀ ਹੈ ਕਿ ਇਹ ਜਿਹੜਾ ਮੌਕੇ ਦਾ ਸਿਸਟਮ ਹੈਗਾ ਇਹਦੇ ਵਿੱਚੋਂ ਆਪਾਂ ਬਾਹਰ ਚੱਲੋ ਤੇ ਉਹਨਾਂ ਦਾ ਧਿਆਨ ਡਾਈਵਰਟ ਕਰ ਦਿਓ, ਨਾਲੇ ਕੱਲ੍ਹ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੱਖਰੇ ਤੌਰ ਦੇ ਉੱਤੇ ਆ ਜਾਣਗੀਆਂ। ਜੇ ਉਹ ਵਿਧਾਨ ਸਭਾ 'ਚ ਤਾਂ ਵੱਧ ਤੋਂ ਵੱਧ ਇਹ ਹੋ ਜਾਂਦਾ ਕਿ ਇਹ ਵਾਕਆਊਟ ਕਰ ਗਏ ਜੀ।
ਬਿਲਕੁਲ
ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਵੀ ਹੋ ਸਕਦਾ?
ਜੀ, ਬਿਲਕੁਲ। ਤੁਹਾਡਾ ਬੜਾ ਅਥਾਹ ਤਜਰਬਾ ਹੈ ਤੇ ਤੁਸੀਂ ਬਿਲਕੁਲ ਸਹੀ ਨੁਕਤਾ ਫੜਿਆ ਹੈ, ਬਿਲਕੁਲ ਸਹੀ। ਹੁਣ ਇਹ ਦੋਸ਼ ਲਾਇਆ ਜਾ ਰਿਹਾ ਜੀ ਵੀ ਜਿਹੜਾ ਇਹ ਸੈਸ਼ਨ ਹੈ, ਚਲੋ ਉਹ ਸੈਸ਼ਨ ਦਾ ਕਿੰਨਾ ਕੁ ਸਾਰਥਕ ਰਿਹਾ, ਉਹ ਇੱਕ ਵੱਖਰਾ ਵਿਸ਼ਾ ਹੈ ਵੀ ਉਹਦੇ ਵਿੱਚ ਜੀ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ। ਤੇ ਦੂਸ਼ਣਬਾਜ਼ੀ ਤਾਂ ਹੁਣ ਇਹ ਇੱਧਰ ਕਿਹੜਾ ਨਹੀਂ ਮੌਕ ਸੈਸ਼ਨ 'ਚ ਕੀਤੀ ਜਾ ਰਹੀ, ਸੇਮ ਉਹੀ ਚੀਜ਼ ਇੱਧਰ ਹੋ ਰਹੀ ਹੈ। ਉਹਦੇ ਨਾਲ ਸਵਾਲ ਇਹ ਪੈਦਾ ਹੁੰਦਾ ਹੈ ਵੀ ਹੜ੍ਹ ਪੀੜਤਾਂ ਦਾ ਕਿੰਨਾ ਕੁ ਫਾਇਦਾ ਪਹੁੰਚ ਰਿਹਾ ਹੈ, ਉਹਨਾਂ ਨੂੰ ਕੋਈ ਫਾਇਦਾ ਪਹੁੰਚਿਆ? ਜੇ ਅੱਜ ਹੀ ਉੱਥੋਂ ਕੋਈ 2000 ਕਰੋੜ 4000 ਕਰੋੜ ਸਿੱਧਾ ਆ ਜਾਂਦਾ ਮੌਕ ਸੈਸ਼ਨ ਦੇ ਦੌਰਾਨ ਸੈਂਟਰ ਗੌਰਮੈਂਟ ਤੋਂ, ਤਾਂ ਕਿੰਨਾ ਵਧੀਆ ਹੁੰਦਾ, ਤੁਰੰਤ ਪਹੁੰਚਦੀ ਉੱਥੇ ਰਾਹਤ। ਲੇਕਿਨ ਇਹੋ ਜਿਹਾ ਕੁਛ ਨਹੀਂ, ਸਿਰਫ ਫੋਕੀਆਂ ਬਿਆਨਬਾਜ਼ੀਆਂ ਚੱਲ ਰਹੀਆਂ ਨੇ ਦੋਨੇ ਪਾਸਿਓਂ। ਨਹੀਂ, ਮੈਂ ਇੱਧਰੋਂ ਨਹੀਂ ਕਹਿੰਦਾ, ਇੱਧਰੋਂ ਵੀ ਇਸ ਤਰ੍ਹਾਂ ਹੀ ਚੱਲ ਰਿਹਾ ਹੈ, ਸੱਤਾਧਾਰੀ ਧਿਰ ਵੀ ਇੱਦਾਂ ਹੀ ਕਰ ਰਹੀ ਹੈ, ਕਾਂਗਰਸ ਵੀ। ਉਹ ਜਿਹੜੇ ਵਿਚਾਰੇ ਉੱਧਰ ਬਿਮਾਰੀਆਂ ਦੇ ਵਿੱਚ ਫਸੇ ਹੋਏ ਨੇ, ਖੜ੍ਹੇ ਪਾਣੀਆਂ 'ਚ ਬਿਮਾਰੀਆਂ ਜਿਹੜੀਆਂ, ਵਿਚਾਰੇ ਪਸ਼ੂ ਧਨ ਜਿਹੜਾ ਉੱਥੇ ਬਰਬਾਦ ਹੋ ਗਿਆ, ਉਹਨਾਂ ਦੀਆਂ ਲਾਸ਼ਾਂ ਸੜ ਰਹੀਆਂ ਨੇ, ਮ੍ਰਿਤਕ ਦੇਹਾਂ ਸਭ ਦੀਆਂ, ਅਤੇ ਉਹਦੇ ਨਾਲ ਬਿਮਾਰੀਆਂ ਫੈਲ ਰਹੀਆਂ, ਚਮੜੀ ਦੇ ਰੋਗ ਫੈਲ ਗਏ, ਡੇਂਗੂ ਫੈਲ ਗਿਆ, ਇਹੋ ਜਿਹੇ ਬਹੁਤ ਸਾਰੇ ਰੋਗ ਫੈਲ ਗਏ, ਹੈਜ਼ਾ ਫੈਲ ਗਿਆ, ਦਸਤ ਰੋਗ ਫੈਲ, ਚਿਕਨਗੁਨੀਆ ਫੈਲ ਗਿਆ।
ਹਾਂ, ਚਿਕਨਗੁਨੀਆ ਕਈ ਥਾਵਾਂ ਤੇ
ਹੋਰ ਤਾਂ ਹੋਰ ਉੱਥੇ ਫਸਲਾਂ ਨੂੰ ਨੁਕਸਾਨ ਇੰਨਾ ਪਹੁੰਚਿਆ, ਜਿਹੜੀਆਂ ਫਸਲਾਂ ਬਚੀਆਂ ਸੀ ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ।
ਨਹੀਂ, ਕਈ ਥਾਵਾਂ ਦੇ ਉੱਤੇ ਜਿਹੜਾ ਦਰਿਆਵਾਂ ਨੇ ਦਰਿਆ ਰੁੱਖ ਬਦਲ ਲਏ, ਵਹਿਣ ਬਦਲ ਲਏ ਉਹਨਾਂ ਨੇ, ਉਹ ਵੀ ਬਹੁਤ ਵੱਡਾ ਹੈ।
ਵਹਿਣ ਬਦਲ ਬਿਲਕੁਲ ਜੀ,
ਕੁੱਲ ਮਿਲਾ ਕੇ ਜੇ ਅਸੀਂ ਦੇਖੀਏ ਤਾਂ ਮਹਿਤਾਬੂਦੀਨ ਜੀ, ਇਸ ਵੇਲੇ ਲੋਕ ਹੀ ਲੋਕਾਂ ਦੀ ਮਦਦ ਵਾਸਤੇ ਬੌੜੇ ਨੇ।
ਬਿਲਕੁਲ ਸਹੀ ਗੱਲ ਹੈ
ਜੋ ਕੁਝ ਲੋਕਾਂ ਨੇ ਕੀਤਾ, ਲੋਕਾਂ ਨੇ ਬਿਲਕੁਲ ਨਹੀਂ ਦੇਖਿਆ ਵੀ ਕੌਣ ਹੈ ਕੌਣ ਨਹੀਂ।
ਜੀ।
ਉਸ ਵੇਲੇ ਵੀ ਜਾ ਕੇ ਸਿਰ ਝੁਕਦਾ ਹੈ। ਪੰਜਾਬ ਦੇ ਵਿੱਚੋਂ ਇੱਕ ਦੂਜੇ ਨੂੰ ਜਾਣਦੇ ਤੱਕ ਨਹੀਂ, ਆਪਣੇ ਟਰੈਕਟਰ ਲਾ ਕੇ ਉਹਨਾਂ ਦੇ ਖੇਤਾਂ ਚੋਂ ਰੇਤ ਕੱਢ ਰਹੇ ਨੇ।
ਜੀ, ਬਿਲਕੁਲ
ਸੋ ਇੱਕ ਮਾਨਵਤਾ ਦਾ ਜਿਹੜਾ ਪਰਚਮ ਹੈ ਉਹ ਲੋਕਾਂ ਨੇ ਤਾਂ ਲਹਿਰਾ ਦਿੱਤਾ, ਪਰ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਨੇ, ਇਹ ਸਿਆਸੀ ਪਾਰਟੀਆਂ ਸਿਰਫ ਤੇ ਸਿਰਫ ਸਿਆਸੀ ਤਿਕੜਮਬਾਜ਼ੀ ਤੋਂ ਬਾਹਰ ਨਿਕਲ ਕੇ ਨਜ਼ਰ ਨਹੀਂ ਆਉਂਦੀਆਂ।
ਬਿਲਕੁਲ,
ਕੀ ਤੁਹਾਨੂੰ ਇਹ ਗੱਲ ਸਾਰੀ ਸੱਚ ਨਜ਼ਰ ਆਉਂਦੀ ਹੈ?
ਬਿਲਕੁਲ ਬਿਲਕੁਲ ਸਹੀ ਕਿਹਾ ਜੀ ਤੁਸੀਂ। ਸਿਆਸੀ ਲਾਹਾ ਹੀ ਲਿਆ ਜਾ ਰਿਹਾ ਇਸ ਜਿਹੜਾ ਹੜ੍ਹ ਪੀੜਤਾਂ ਦੇ ਉੱਪਰ ਸਿਆਸਤਾਂ ਹੋ ਰਹੀਆਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ।
ਸੋ ਮੇਰੇ ਖਿਆਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਔਰ ਮਹਿਤਾਬੂਦੀਨ ਜੀ ਨੇ ਬਹੁਤ ਵਿਸਥਾਰ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇਹ ਮੌਕ ਜਿਹੜਾ ਸੈਸ਼ਨ ਆਪਣੇ ਦਫ਼ਤਰ ਦੇ ਵਿੱਚ ਲਾਇਆ। ਚੰਗਾ ਇਹ ਹੁੰਦਾ ਕਿ ਸਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਅੱਗੇ ਲੱਗਦੀ ਔਰ ਪ੍ਰਧਾਨ ਮੰਤਰੀ ਸਾਹਿਬ ਤੋਂ ਜਿਹੜਾ, ਜਿਵੇਂ ਰਾਜਪਾਲ ਸਾਹਿਬ ਕਹਿ ਰਹੇ ਆ, ਇਹ ਤਾਂ ਇੱਕ ਟੋਕਨ ਮਨੀ ਹੈ। ਉਹ ਭਾਈ ਸਾਹਿਬ, ਟੋਕਨ ਦੇ ਨਾਲ ਨਾਲ ਤੁਸੀਂ ਜਿਹੜਾ ਕੁਝ ਹੋਰ ਪ੍ਰਧਾਨ ਮੰਤਰੀ ਸਾਹਿਬ ਦੇਣਾ ਚਾਹੁੰਦੇ ਸੀ, ਜੇ ਉਹ ਲੈ ਕੇ ਆਉਂਦੇ ਤਾਂ ਤੁਹਾਡੀ ਵਾਹ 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 ਦੂਜਿਆਂ ਦੇ ਮੁਕਾਬਲੇ ਜ਼ਿਆਦਾ ਹੋਣੀ ਸੀ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।